ਮੌਕਾ ਮੇਰੇ ਵੀਰ ਭਰਾਵੋ ਬਾਰ-ਬਾਰ ਨਹੀਂ ਮਿਲਦਾ। ਤੇ ਬਾਈ ਹੋਰੇ ਨਾ ਬਹੁਤ ਵਧੀਆ ਵਛੇਰੀ ਸੇਲ ਕਰ ਰਹੇ ਆ ਤੇ ਬਹੁਤ ਚੰਗੇ ਘੋੜੇ ਦੀ ਬੱਚੀ ਆ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ ਵਛੇਰੀ। ਤੇ 17 ਮਹੀਨੇ ਉਮਰ ਹੈ ਤੇ 18ਵਾਂ ਮਹੀਨਾ ਲੱਗ ਗਿਆ ਤੇ 60 ਪਲੱਸ ਹਾਈਟ ਹੈ, 60 ਤੇ 61 ਦੇ ਵਿਚਾਲੇ ਵਿਚਾਲੇ ਆ। ਤੇ ਬਾਕੀ ਆਪਾਂ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ, ਤੇ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਕਰਦੇ ਆ ਮੇਰੇ ਵੀਰ ਭਰਾਵੋ ਵਛੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਵਛੇਰੀ ਦੀ ਉਮਰ ਹੈਗੀ ਹੈ ਜੀ 17 ਮਹੀਨੇ, 18ਵਾਂ ਮਹੀਨਾ ਲੱਗ ਚੱਲਿਆ ਤੇ 60 ਪਲੱਸ ਹਾਈਟ ਹੈ, 60 ਦੇ 61 ਦੇ ਵਿਚਾਲੇ। ਤੇ ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਹੈ ਤੇ ਸੂਰਤ ਘੋੜੇ ਦੀ ਬੱਚੀ ਆ ਤੇ ਗੰਗਾ ਨਗਰ ਏਰੀਆ ਬਾਈ ਹੋਰਿਆਂ ਦਾ। ਤੇ ਵਛੇਰੀ ਇੱਕ ਅੱਖ ਤੋਂ ਬਾਡੀ ਆ। ਤੇ ਰੇਟ ਬਾਈ ਹੋਰੇ ਕਰਨਗੇ ਫੋਨ ਤੇ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ, 98283 43166। ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਨੰਬਰ ਸਕਰੀਨ ਤੇ ਆ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਪੂਰੀ ਐਕਟਿਵ ਆ ਵਛੇਰੀ ਤੇ ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਆ ਤੇ ਸੂਰਤ ਘੋੜੇ ਦੀ ਬੱਚੀ ਆ। ਤੇ ਡਿਟੇਲ ਤੁਹਾਨੂੰ ਮੈਂ ਦੱਸਤੀ, ਗੱਲਬਾਤ ਕਰ ਲਿਓ। ਜੇ ਕੋਈ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਤੇ ਜੇ ਤੁਸੀਂ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 8548 ਵਾਲੇ ਨੰਬਰ ਤੇ ਮੇਰੇ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਣੇ ਚੈਨਲ ਤੇ ਵੀਡੀਓ ਕਰਵਾ ਸਕਦੇ ਹੋ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।